ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਗੁੱਜਰ ਭਾਈਚਾਰੇ ਦੇ ਡੰਗਰ ਸੜਕਾਂ ਉੱਪਰ ਚੱਲਣ ਤੇ ਪੂਰਨ ਪਾਬੰਦੀ ਲਗਾਈ ਗਈ ਸੀ, ਪਰ ਕਿਤੇ ਵੀ ਹੁਕਮਾਂ ਦੀ ਪਾਲਣਾ ਨਜ਼ਰ ਨਹੀਂ ਆਈ। ਦੂਸਰੇ ਪਾਸੇ ਜੰਗਲਾਤ ਵਿਭਾਗ ਵੀ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ ਕਿ ਸੜਕਾਂ ਤੇ ਲੱਗੇ ਲੱਖਾਂ ਰੁਪਏ ਦੇ ਰੁੱਖ ਇਹ ਡੰਗਰ ਖਰਾਬ ਕਰ ਜਾਂਦੇ ਹਨ। ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ। ਆਓ ਵਿਖਾਉਂਦੇ ਤੁਹਾਨੂੰ APJ news Punjab ਦੀ ਇਹ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮਿਹਰ ਸਿੰਘ ਜੀ।
ਕਿੱਥੇ ਰਹਿਣ ਵਾਲੇ?
ਸ਼੍ਰੀ ਹਰਗੋਬਿੰਦਪੁਰ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਮੇਰੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਆ ਕਿ ਇਹ ਗੁੱਜਰ ਕੌਮ ਨੂੰ ਜਿਹੜੇ ਆ ਡੰਗਰ ਬਾਹਰ ਸੜਕਾਂ ਤੇ ਲੈ ਕੇ ਜਾਂਦੇ, ਸਾਡੇ ਦੁਕਾਨਦਾਰ ਭਰਾਵਾਂ ਨੂੰ ਵੀ ਖਰਾਬ ਕਰਦੇ ਆ। ਇਸ ਕਰਕੇ ਇਹ ਬੰਨ੍ਹ ਕੇ ਪੱਠੇ ਪਾਉਣ ਤੇ ਅਸੀਂ ਇਹਨਾਂ ਤੋਂ ਸੁਖੀ ਹੋਈਏ। ਅਸੀਂ ਦੁਕਾਨਾਂ ਸਾਫ਼ ਮੂਹਰਿਓਂ ਕਰਦੇ ਆ ਤੇ ਇਹ ਆਣ ਕੇ ਗੰਦ ਪਾ ਦਿੰਦੇ ਆ, ਸਾਡੀਆਂ ਦੁਕਾਨਾਂ ਵੀ ਖਿਲਾਰ ਦਿੰਦੇ। ਇਸ ਕਰਕੇ ਅੱਗੋਂ ਝਗੜਾ ਕਰਦੇ ਆ। ਜੇ ਜ਼ਿਮੀਂਦਾਰ ਸਾਡੇ, ਅਸੀਂ ਵਾੜ ਦਿੱਤੀ ਆ ਤੇ ਵਾੜਾਂ ਤੋੜ ਦਿੰਦੇ ਆ। ਅਸੀਂ ਪੈਲੀ ਦੇ ਕੰਢੇ ਬਹਿ ਨਹੀਂ ਸਕਦੇ। ਇਸ ਕਰਕੇ ਬੇਨਤੀ ਆ ਵੀ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਪ੍ਰਸ਼ਾਸਨ, ਬਹੁਤ ਬਹੁਤ ਧੰਨਵਾਦ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਕਾਰ ਸਿੰਘ।
ਕਿੱਥੋਂ ਰਹਿਣ ਵਾਲੇ?
ਸ਼੍ਰੀ ਹਰਗੋਬਿੰਦਪੁਰ, ਵਾਰਡ ਨੰਬਰ 9।
ਕੀ ਮਸਲਾ?
ਮਸਲਾ ਇਹ ਆ ਕਿ 30/8/2024 ਨੂੰ ਇੱਕ ਮੈਜਿਸਟ੍ਰੇਟ ਗੁਰਦਾਸਪੁਰ ਵੱਲੋਂ ਹੁਕਮ ਜਾਰੀ ਹੋਇਆ ਸੀ ਕਿ ਜੋ ਸ਼ਹਿਰ ਦੇ ਇਰਦ ਗਿਰਦ ਗੁੱਜਰ ਰਹਿੰਦੇ ਹਨ ਔਰ ਉਹ ਸੜਕ ਦੇ ਉੱਤੇ ਆਪਣੀਆਂ ਮੱਝਾਂ ਨੂੰ ਲੈ ਕੇ ਨਾ ਚੜ੍ਹਨ, ਕਿਉਂਕਿ ਕਈ ਹਾਦਸੇ ਹੁੰਦੇ ਹਨ ਤੇ ਆਵਾਜਾਈ ਵਿੱਚ ਬਹੁਤ ਵਿਘਨ ਪੈਂਦਾ ਹੈ। ਜਦ ਕਿ ਉਹ ਟਾਈਮ ਸਵੇਰੇ ਸਕੂਲ ਦੇ ਬੱਚਿਆਂ ਦਾ ਹੁੰਦਾ ਹੈ, ਲਾਗੇ ਸਕੂਲ ਵੀ ਹੈ ਤੇ ਇਸ ਕਰਕੇ ਛੋਟੇ ਛੋਟੇ ਬੱਚੇ ਜੋ ਸਕੂਲ ਆਉਂਦੇ ਉਦੋਂ ਵੀ ਪਰੇਸ਼ਾਨੀ ਹੁੰਦੀ ਹੈ। ਪਰ ਇਹਨਾਂ ਨੂੰ ਕਈ ਵਾਰ ਕਹਿਣ ਦੇ ਉੱਤੇ ਇਹ ਜੋ ਹੁਕਮ ਗੁਰਦਾਸਪੁਰ ਤੋਂ ਆਇਆ ਹੈ ਤੇ ਇਹਨਾਂ ਦੇ ਪ੍ਰਸ਼ਾਸਨ ਦੇ ਜੋ ਕੰਨਾਂ ਤੇ ਜੂੰ ਨਹੀਂ ਸਰਕੀ ਅਜੇ ਤੱਕ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਿਹਾ ਜਾਵੇ ਕਿ ਜਦੋਂ ਕੋਈ ਇਹਨਾਂ ਕੋਲ 250-250, 300-300 ਮੱਝ ਹੈ, ਉਹਨਾਂ ਨੂੰ ਬੰਨ੍ਹ ਕੇ ਆਪਣੇ ਪੱਠੇ ਪਾਉਣ ਤੇ ਹਾਦਸਿਆਂ ਤੋਂ ਆਮ ਜਨਤਾ ਨੂੰ ਬਚਾਇਆ ਜਾਵੇ। ਜਦ ਕਿ ਜਦੋਂ ਬਾਜ਼ਾਰ ਵਿੱਚ ਦੀ ਲੰਘਦੇ ਨੇ, ਥਾਣੇ ਦੇ ਲਾਗੋਂ ਦੀ ਬਿਲਕੁਲ ਲੈ ਕੇ ਜਾਂਦੇ ਨੇ ਨੱਕ ਦੇ ਸਾਹਮਣੇ, ਔਰ ਸ਼ਾਮਾਂ ਨੂੰ ਵੀ ਇਸੇ ਤਰ੍ਹਾਂ ਲੈ ਕੇ ਆਉਂਦੇ ਨੇ ਤੇ ਸੱਜੇ ਖੱਬੇ ਜਿਹੜੀਆਂ ਰੇਹੜੀਆਂ ਲੱਗੀਆਂ ਹੁੰਦੀਆਂ, ਕੋਈ ਗਰੀਬ ਬੰਦਾ ਆਪਣਾ ਗੁਜ਼ਰ ਗੁਜ਼ਾਰਾ ਕਰਦਾ ਹੈ, ਰੋਟੀ ਚਲਾਉਂਦਾ ਹੈ, ਤੇ ਜਦੋਂ ਕਿ ਉਹਨਾਂ ਦੇ ਫਰੂਟ ਨੂੰ ਮੂੰਹ ਮਾਰਦੇ ਆ ਤੇ ਜਦੋਂ ਉਹ ਕਹਿੰਦੇ ਹਨ ਤੇ ਉਹ ਗੁਜਰੀਆਂ ਖਾਸ ਕਰਕੇ ਹੁੰਦੀਆਂ ਹਨ, ਉਹ ਗਲ ਪੈ ਜਾਂਦੀਆਂ ਨੇ ਇਹਨਾਂ ਦੇ ਵੀ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ ਹੁਕਮ ਹੈ ਜਿਹੜਾ ਮੈਜਿਸਟ੍ਰੇਟ ਨੇ ਦਿੱਤਾ, ਗੁਰਦਾਸਪੁਰ ਨੇ 30/8/24 ਨੂੰ ਦਿੱਤਾ ਸੀ, ਅਜੇ ਤੱਕ ਆ ਨੌਵਾਂ ਮਹੀਨਾ ਚੱਲ ਰਿਹਾ, 10ਵਾਂ ਫੇਰ ਆ ਚੱਲਿਆ, ਅਜੇ ਤੱਕ ਕੋਈ ਐਕਸ਼ਨ ਨਹੀਂ ਹੋ ਰਿਹਾ ਇਹਨਾਂ ਤੇ। ਤੇ ਮੰਡੀ ਦੇ ਵਿੱਚ ਵੀ, ਮੰਡੀ ਵਾਲਿਆਂ ਨੂੰ ਵੀ, ਮਾਰਕੀਟ ਕਮੇਟੀ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੀ ਮੰਡੀ ਦੇ ਵਿੱਚ ਇਹਨਾਂ ਗੋਹਾ ਗੋਹਾ ਕੀਤਾ ਹੁੰਦਾ, ਜਦ ਕਿ ਹੁਣ ਆਉਣ ਵਾਲਾ ਜਿਹੜਾ ਸੀਜ਼ਨ ਹੈ ਉਹ ਝੋਨੇ ਦਾ ਹੈ ਤੇ ਝੋਨਾ ਜਦੋਂ ਉੱਥੇ ਆਪਾਂ ਜ਼ਿਮੀਂਦਾਰਾਂ ਨੇ ਲੈ ਕੇ ਆਉਣਾ ਤੇ ਉੱਥੇ ਕੀ ਹਾਲਤ ਹੋਵੇਗੀ, ਕਿੰਨਾ ਗੰਦ ਪਿਆ ਹੋਵੇਗਾ। ਸੋ ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨਾਂ ਨੂੰ ਰੋਕਿਆ ਜਾਵੇ। ਤੇ ਜਦੋਂ ਸੜਕਾਂ ਤੋਂ ਦੀ ਜਾਂਦੇ ਨੇ ਤੇ ਸੜਕਾਂ ਦੇ ਉੱਤੇ ਇੰਨਾ ਗੰਦ ਪਾਉਂਦੇ ਨੇ, ਜਦੋਂ ਕਿ ਇੱਕ ਦਿਨ ਇਹ ਨਗਰ ਕੀਰਤਨ ਨਿਕਲ ਰਿਹਾ ਸੀ, ਅਸੀਂ ਦੇਖ ਰਹੇ ਸੀ ਕਿ ਗੋਹਾ ਹੀ ਗੋਹਾ ਹੋਇਆ ਪਿਆ ਸੀਗਾ।
ਫਿਰ ਇਹ ਜਿਹੜੇ ਕਲੋਨੀਆਂ ਵਿੱਚ ਲੈ ਕੇ ਜਾਂਦੇ ਨੇ, ਜਦ ਕਿ ਉਹ ਚਰਾਂਦ ਨਹੀਂ ਆ, ਉਹ ਚਾਰਗਾਹ ਨਹੀਂ ਆ, ਜਿੱਥੇ ਕਿ ਇਹਨਾਂ ਦੇ ਡੰਗਰ ਚਾਰਨ ਦਾ ਕੋਈ ਹੋਵੇ, ਫੁਟਕਲ ਜਗ੍ਹਾ ਹੋਵੇ। ਤੇ ਉੱਥੇ ਜਿਹੜੇ ਛੋਟੇ ਛੋਟੇ ਰੁੱਖ ਅਸੀਂ ਲਾਏ ਹੁੰਦੇ ਨੇ ਘਰਾਂ ਦੇ ਵਿੱਚ, ਭਈ ਬਗੀਚਿਆਂ ਵਾਸਤੇ, ਕਿ ਕਮ ਸੇ ਕਮ ਆਉਣ ਵਾਲਾ ਜਿਹੜਾ ਸਮਾਂ ਆ ਉਹ ਪ੍ਰਦੂਸ਼ਣ ਤੋਂ ਜਿਹੜਾ ਮੁਕਤ ਹੋਵੇ। ਤੇ ਗੌਰਮਿੰਟ ਵੀ ਕਹਿੰਦੀ ਕਿ ਰੁੱਖ ਲਗਾਓ, ਪਰ ਇਹ ਸਾਡੇ ਰੁੱਖ ਜਿਹੜੇ ਬਚਣ ਨਹੀਂ ਦਿੰਦੇ ਤੇ ਸੜਕਾਂ ਦੇ ਕਿਨਾਰੇ ਵੀ ਜਿਹੜੇ ਰੁੱਖ ਲੱਗੇ ਨੇ, ਉਹਨਾਂ ਨੂੰ ਵੀ ਇਹ ਚਰਦੇ ਨੇ। ਸੋ ਪ੍ਰਸ਼ਾਸਨ ਨੂੰ ਫਿਰ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਆ ਕਿ ਜੋ ਮੈਜਿਸਟ੍ਰੇਟ ਗੁਰਦਾਸਪੁਰ ਨੇ, ਫੁਟਕਲ ਸ਼ਾਖਾ ਨੇ ਜਿਹੜਾ 30/8/24 ਨੂੰ ਲੈਟਰ ਜਾਰੀ ਕੀਤਾ ਸੀ, ਜਦ ਕਿ ਉਹ ਪੰਜਾਬ ਦੇ ਵਿੱਚ 23 ਜਗ੍ਹਾ ਤੇ ਕਾਪੀਆਂ ਇਹਦੀਆਂ ਹੋ ਚੁੱਕੀਆਂ ਹਨ, ਜਦ ਕਿ ਪੰਜਾਬ ਸਰਕਾਰ ਤੱਕ ਵੀ, ਚੰਡੀਗੜ੍ਹ ਤੱਕ ਵੀ ਇਹਦੀਆਂ ਕਾਪੀਆਂ ਜਾ ਚੁੱਕੀਆਂ ਹਨ, ਪਰ ਇੱਥੇ ਸਾਡੇ ਸ੍ਰੀ ਹਰਗੋਬਿੰਦਪੁਰ ਵਿੱਚ ਇਹਨਾਂ ਨੂੰ ਕੋਈ ਨੱਥ ਨਹੀਂ ਪੈ ਰਹੀ। ਤੇ ਜਦੋਂ ਕਿ ਉਲਟਾ ਇਹ ਝਗੜਾ ਕਰਦੇ ਹਨ ਤੇ ਝਗੜਾ ਕਰਕੇ ਜੋ ਥਾਣੇ ਜਾਂਦਾ ਹੈ ਤੇ ਉਹ ਜਨਾਨੀਆਂ ਦੀ ਉੱਥੇ ਸੁਣਵਾਈ ਹੁੰਦੀ ਫਿਰ, ਕਿਉਂਕਿ ਕਾਰਨ ਇਹ ਕਿ ਅੱਜ ਤੋਂ 2 ਸਾਲ ਪਹਿਲਾਂ ਪੰਜ ਚਾਰ ਝਗੜੇ ਇਹੀ ਇੱਕ ਡੇਰਾ ਕਰ ਚੁੱਕਾ ਹੈ, ਜਿਸ ਕਰਕੇ ਅਸੀਂ ਬਹੁਤ ਪਰੇਸ਼ਾਨ ਹਾਂ, ਕਿਉਂਕਿ ਅੱਗੇ ਉਹ ਜਨਾਨੀਆਂ ਕਰ ਦਿੰਦੇ ਨੇ ਤੇ ਜਨਾਨੀਆਂ ਜਿਹੜੀਆਂ ਉਹ ਦੇਖਦੀਆਂ ਨਹੀਂ, ਉਹ ਬੰਦੇ ਦੇ ਸਿਰ 'ਤੇ ਸੱਟ ਮਾਰਨ ਤੋਂ ਵੀ ਨਹੀਂ ਝਿਜਕਦੀਆਂ। ਸੋ ਇਸ ਕਰਕੇ ਸਾਰੇ ਪ੍ਰਸ਼ਾਸਨ ਨੂੰ ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਆ ਕਿ ਸ੍ਰੀ ਹਰਗੋਬਿੰਦਪੁਰ ਦੇ ਇਲਾਕੇ ਦੇ ਜਿੰਨੇ ਵੀ ਅਸੀਂ ਪਤਵੰਤੇ ਹਾਂ, ਅੱਜ ਇਸ ਚੀਜ਼ ਦੀ ਆਵਾਜ਼ ਉਠਾਉਂਦੇ ਹਾਂ, ਇਸ ਆਵਾਜ਼ ਨੂੰ ਸੁਣਿਆ ਜਾਵੇ ਤੇ ਇਹਨਾਂ ਨੂੰ ਜਿਹੜਾ ਵਾ ਸਵੇਰੇ ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਹਰ ਡੇਰੇ ਵਿੱਚ ਜਾ ਕੇ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਕਹਵੇ ਕਿ ਆਪਣੇ ਡੰਗਰਾਂ ਨੂੰ ਬੰਨ੍ਹ ਕੇ ਪੱਠੇ ਪਾਓ, ਨਹੀਂ ਤੇ ਅਸੀਂ ਡੰਗਰ ਤੁਹਾਡੇ ਜਿਹੜੇ ਸੜਕ ਤੇ ਨਹੀਂ ਚੜ੍ਹਨ ਦੇਣੇ। ਤੇ ਨੰਬਰ 2 ਤੇ ਜ਼ਿਮੀਂਦਾਰਾਂ ਨੂੰ ਵੀ ਇਹ ਬੇਨਤੀ ਕੀਤੀ ਜਾਂਦੀ ਆ ਕਿ ਨਾਲੇ ਤਾਂ ਤੁਹਾਡੀ ਉਪਜਾਊ ਸ਼ਕਤੀ ਵਧੇਗੀ, ਜਿਹੜੀ ਪਰਾਲੀ ਆ ਉਹਨੂੰ ਸਾੜ ਨਾ ਕਰੋ। ਜੇ ਤਾਂ ਤੁਹਾਡੇ ਨਾਲ ਕੋਈ ਸਹਿਮਤ ਆ, ਠੀਕ ਆ, ਡੰਗਰ ਨਹੀਂ ਬਾਹਰ ਚਰਾਉਂਦਾ, ਫਿਰ ਤਾਂ ਉਹਨਾਂ ਨੂੰ ਤੁਸੀਂ ਦੇ ਸਕਦੇ ਹੋ। ਤੇ ਜਿਹੜੇ ਡੰਗਰ ਬਾਹਰ ਲਈ ਫਿਰਦੇ ਨੇ ਤੇ ਝਗੜੇ ਵੀ ਕਰਦੇ ਨੇ, ਉਹਨਾਂ ਨੂੰ ਕਦੀ ਵੀ ਪਰਾਲੀ ਨਾ ਦਿਓ, ਫਿਰ ਪੱਠੇ ਲੈਣ ਵਾਸਤੇ ਤੁਹਾਡੇ ਮਿੰਨਤਾਂ ਕਰਨਗੇ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹ ਚੀਜ਼ ਤੇ ਜ਼ਰੂਰ ਨੱਥ ਪਾਈ ਜਾਵੇ, ਕਿਉਂਕਿ ਹਰੇਕ ਪੰਜਾਬ ਦੇ ਵਿੱਚ ਜਿੰਨੇ ਗੁੱਜਰ ਬੈਠੇ ਨੇ, ਥਾਂ ਥਾਂ ਤੇ ਝਗੜੇ ਹੋ ਰਹੇ ਨੇ, ਜਦ ਕਿ ਪ੍ਰਵਾਸੀ ਮਜ਼ਦੂਰਾਂ ਦਾ ਵੀ ਇੱਕ ਮੁੱਦਾ ਜਿਹੜਾ ਸੁਖਪਾਲ ਖਹਿਰੇ ਨੇ ਉਠਾਇਆ ਹੋਇਆ। ਚਲੋ ਵੱਖਰੀ ਗੱਲ ਆ ਕਿ ਉਹ ਸਾਡੀਆਂ ਵੀ ਗਲਤੀਆਂ ਨੇ ਜਿਹੜਾ ਕਿ ਇਹਨਾਂ ਨੂੰ ਇੱਥੇ ਆਪਾਂ ਜਗ੍ਹਾ ਦੇ ਬੈਠੇ ਆ, ਪਰ ਹੁਣ ਬੇਨਤੀ ਆ ਕਿ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਆ ਬੇਨਤੀ ਬਾਰ-ਬਾਰ ਕਰਦੇ ਸ਼ਹਿਰ ਨਿਵਾਸੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।